ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਆਪਣੇ ਘਰ ਵਿੱਚ ਨਮਕੀਨ। ਤੇ ਇਹ ਲਿਆ ਸੀ ਵੇਸਣ ਤੇ ਨਾਲ ਲਿਆ ਸੀ ਥੋੜ੍ਹਾ ਜਿਹਾ ਚੌਲਾਂ ਦਾ ਆਟਾ। ਤੇ ਤੁਸੀਂ ਥੋੜ੍ਹੇ ਜਿਹੇ ਸਮਾਨ ਦੇ ਨਾਲ ਆਪਣੇ ਘਰ ਵਿੱਚ ਆਪਣੇ ਬੱਚਿਆਂ ਨੂੰ ਸਾਫ਼ ਸੁਥਰੀ ਚੀਜ਼ ਬਣਾ ਕੇ, ਨਮਕੀਨ ਬਣਾ ਕੇ ਦੇ ਸਕਦੇ ਹੋ। ਤੇ ਥੋੜ੍ਹਾ ਜਿਹਾ ਪਾਤਾ ਸੀ ਮਸਟਰਡ ਆਇਲ, ਥੋੜ੍ਹੀ ਪਾਤੀ ਦੇਗੀ ਮਿਰਚ, ਹਲਦੀ, ਅਜਵੈਨ ਤੇ ਨਮਕ ਸਵਾਦ ਅਨੁਸਾਰ। ਹੁਣ ਇਹਨਾਂ ਨੂੰ ਅਸੀਂ ਵਧੀਆ ਜਿਹਾ ਡੋ ਬਣਾ ਲਾਂਗੇ ਹੱਥ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰਕੇ, ਫਿਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਅਸੀਂ ਇਹਦਾ ਤਰ੍ਹਾਂ ਕਰਾਂਗੇ ਡੋ ਤਿਆਰ, ਜਿਹਦੇ ਨਾਲ ਸਾਡੀਆਂ ਸੇਵੀ namkin sevaiyan ਆਰਾਮ ਦੇ ਨਾਲ ਬਣ ਜਾਣ। ਤੇ ਇਹ ਦੇਖੋ ਜੀ, ਥੋੜ੍ਹਾ ਥੋੜ੍ਹਾ ਪਾਵਾਂਗੇ ਪਾਣੀ। ਤੇ ਹੁਣ ਇਹਨੂੰ ਨਾਲ ਲਵਾਂਗੇ ਅਸੀਂ ਚਨਿਆਂ ਦੀ ਦਾਲ ਵੀ ਸੋਕ ਕਰਕੇ ਰੱਖੀ ਹੋਈ ਸੀ, ਉਹਨੂੰ ਵੀ ਅਸੀਂ ਨਮਕੀਨ ਦੇ ਵਿੱਚ ਮਿਕਸ ਕਰਾਂਗੇ। ਤੇ ਇਹ ਡੋ ਸਾਡਾ ਹੋ ਗਿਆ ਤਿਆਰ। ਤੇ ਹੁਣ ਅਸੀਂ ਇਹ ਮਸ਼ੀਨ ਨੂੰ ਲਗਾਵਾਂਗੇ ਤੇਲ। ਇਹ ਜਿਹੜੀ ਚਨਿਆਂ ਦੀ ਦਾਲ ਸੀ, ਇਹਨੂੰ ਬੇਕਿੰਗ ਸੋਡਾ ਪਾ ਕੇ ਅਸੀਂ ਦੋ ਤੋਂ ਤਿੰਨ ਘੰਟੇ ਲਈ ਸੋਕ ਕਰ ਲਿਆ ਸੀ ਤੇ ਫਿਰ ਅਸੀਂ ਚੰਗੀ ਤਰ੍ਹਾਂ ਵਾਸ਼ ਕਰ ਲਏ, ਜਿਹੜਾ ਸਾਡਾ ਬੇਕਿੰਗ ਸੋਡਾ ਚੰਗੀ ਤਰ੍ਹਾਂ ਵਿੱਚੋਂ ਨਿਕਲ ਜੇ ਚਾਰ ਤੋਂ ਪੰਜ ਪਾਣੀ ਦੇ ਵਿੱਚ। ਹੁਣ ਅਸੀਂ ਇੱਕ ਟਾ ਕਿਚਨ ਟਾਵਲ ਦੇ ਨਾਲ ਇਹਨੂੰ ਸੁਕਾ ਲਾਂਗੇ। ਮਸ਼ੀਨ ਨੂੰ ਲਗਾਵਾਂਗੇ ਤੇਲ। ਤੇ ਇਹ ਵੇਖੋ ਜੀ, ਇਹ ਇੱਕ ਸਾਈਡ ਤੇ ਕੜਾਹੀ 'ਚ ਤੇਲ ਗਰਮ ਰੱਖਾਂਗੇ ਤੇ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਇਹਦਾ ਜਿਹੜਾ ਸੇਵੀਆਂ ਵਾਲਾ ਬਣਾਇਆ ਸੀ ਵੇਸਣ ਦਾ ਡੋ। ਤੇ ਫਿਰ ਇਹਨੂੰ ਕਰ ਦਾਂਗੇ ਜੀ ਬੰਦ। ਤੇ ਉਸ ਤੋਂ ਬਾਅਦ ਫਿਰ ਅਸੀਂ ਬਣਾਵਾਂਗੇ ਨਮਕੀਨ ਵਾਲੀਆਂ ਸੇਵੀਆਂ। ਤੇ ਬੜੇ ਥੋੜ੍ਹੇ ਜਿਹੇ ਸਮਾਨ ਦੇ ਨਾਲ, ਬਹੁਤਾ ਸਮਾਨ ਸਾਨੂੰ ਲੈਣ ਦੀ ਲੋੜ ਨਹੀਂ ਸੀ। ਤੇ ਤੁਸੀਂ ਆਪਣੇ ਘਰ ਵਿੱਚ ਸਾਫ਼ ਸੁਥਰੀਆਂ ਬਣਾ ਕੇ ਤੇ ਆਪਣੇ ਬੱਚਿਆਂ ਨੂੰ ਦੇ ਸਕਦੇ ਜੇ। ਤੇ ਹੁਣ ਇਹਨੂੰ ਅਸੀਂ ਮਸ਼ੀਨ ਨੂੰ ਕਰਾਂਗੇ ਬੰਦ। ਤੇ ਇਹ ਦੇਖੋ ਜੀ, ਦਾਲ ਨੂੰ ਅਸੀਂ ਸੁਕਾ ਲਾਂਗੇ। ਤੇ ਤੇਲ ਜਿਹੜਾ ਸਾਡਾ ਹੋ ਗਿਆ ਸੀ ਗਰਮ, ਤੇਲ ਪੂਰਾ ਗਰਮ ਹੋਣਾ ਚਾਹੀਦਾ ਤਾਂ ਕਿ ਜਿਹੜੀਆਂ ਅਸੀਂ ਸੇਵੀਆਂ ਪਾਉਂਦੇ ਪਾਉਂਦੇ ਹੀ ਸਾਡੀਆਂ ਬਣਦੀਆਂ ਜਾਣ। ਇਹ ਵੇਖੋ, ਸੇਵੀਆਂ ਜਿਹੜੀਆਂ ਸੀ, ਜਿਹੜੀ ਸਾਡੀ ਮਸ਼ੀਨ ਸੀ, ਉਹਨੂੰ ਵੀ ਸਾਈਡ 'ਤੇ ਤੇਲ ਜ਼ਿਆਦਾ ਲੱਗ ਗਿਆ, ਫਿਰ ਸਾਨੂੰ ਥੋੜ੍ਹੀ ਦਿੱਕਤ ਹੋਈ ਸੀ ਕਿਉਂਕਿ ਹੱਥ ਫਿਸਲਣ ਦੇ ਨਾਲ। ਫਿਰ ਅਸੀਂ ਕਿਚਨ ਟਾਵਲ ਦੇ ਨਾਲ ਚੰਗੀ ਤਰ੍ਹਾਂ ਘੁੱਟ ਕੇ ਫੜ ਕੇ ਫਿਰ ਅਸੀਂ ਕੱਢੀਆਂ ਸੀ। ਇਸ ਤਰ੍ਹਾਂ ਕਰਕੇ ਅਸੀਂ ਥੋੜ੍ਹੀਆਂ ਥੋੜ੍ਹੀਆਂ ਪਾ ਕੇ ਅਸੀਂ ਸਾਰੀਆਂ ਹੀ ਸੇਵੀਆਂ ਜਿਹੜੀਆਂ ਫਰਾਈ ਕਰ ਲਈਆਂ ਸੀ। ਤੇ ਉਸ ਤੋਂ ਬਾਅਦ ਕੀਤੀ ਸੀ ਅਸੀਂ ਚਣਾ ਦਾਲ ਨੂੰ ਵੀ ਫਰਾਈ ਕਰ ਲਿਆ ਸੀ। ਜਿੰਨੀ ਚਣਾ ਦਾਲ ਨੂੰ ਅਸੀਂ ਪੂਰੇ ਗਰਮ ਤੇਲ ਦੇ ਵਿੱਚ ਫਰਾਈ ਕਰਾਂਗੇ, ਜਿੰਨੀ ਦੇਰ ਤੱਕ ਸਾਡੀ ਦਾਲ ਤੈਰ ਕੇ ਉੱਪਰ ਤੱਕ ਨਹੀਂ ਆਉਂਦੀ। ਜੇਕਰ ਅਸੀਂ ਘੱਟ ਉਹਨੂੰ ਫਰਾਈ ਕਰਾਂਗੇ ਤਾਂ ਫਿਰ ਸਾਡਾ ਜਿਹੜੀ ਉਹ ਦਾਲ ਸਹੀ ਨਹੀਂ ਬਣੇਗੀ। ਤੇ ਸਾਈਡ 'ਤੇ ਅਸੀਂ ਲੈ ਲਿਆ ਸੀ ਚਾਟ ਮਸਾਲਾ, ਨਮਕ ਤੇ ਥੋੜ੍ਹੀ ਜਿਹੀ ਮਿਰਚ, ਤੇ ਉਹਦੇ ਵਿੱਚ ਚਣ ਪਾ ਦਾਂਗੇ ਅਸੀਂ ਚਨਿਆਂ ਦੀ ਦਾਲ ਨੂੰ। ਤੇ ਇਹਦੇ ਵਿੱਚ ਤੁਸੀਂ ਨਿੰਬੂ, ਪਿਆਜ਼ ਵਗੈਰਾ ਪਾ ਕੇ ਇੱਦਾਂ ਖਾ ਸਕਦੇ ਹੋ। ਜੇਕਰ ਤੁਸੀਂ ਨਮਕੀਨ ਸੇਵੀਆਂ ਦੇ ਵਿੱਚ ਮਿਕਸ ਕਰਕੇ ਖਾਣੀਆਂ ਚਾਹੁੰਦੇ ਤਾਂ ਮਿਕਸ ਕਰ ਲਓ। ਥੋੜ੍ਹਾ ਜਿਹਾ ਪਾਇਆ ਸੀ ਚਾਟ ਮਸਾਲਾ। ਤੇ ਇਹਨੂੰ ਤੁਸੀਂ ਪਿਆਜ਼, ਨਮਕ ਵਗੈਰਾ, ਪਿਆਜ਼, ਨਿੰਬੂ ਵਗੈਰਾ ਪਾ ਕੇ, ਹਰੀ ਮਿਰਚ ਪਾ ਕੇ ਤੁਸੀਂ ਗਰਮਾ ਗਰਮ ਸਰਵ ਕਰ ਸਕਦੇ ਹੋ ਬੱਚਿਆਂ ਦੀ ਪਸੰਦ ਦੀ ਚਣਾ ਦਾਲ।
ਅਤੇ ਬਹੁਤ ਵਧੀਆ ਕ੍ਰਿਸਪੀ ਬਣੇ ਸੀ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੂਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਦੂਜੀ ਸਾਈਡ 'ਤੇ ਸੇਵੀਆਂ ਜੇਕਰ ਤੁਸੀਂ ਮਿਕਸ ਕਰਨੀਆਂ ਕਰ ਲਓ, ਨਹੀਂ ਤੇ ਵੈਸੇ ਤੁਸੀਂ ਇੱਦਾਂ ਹੀ ਖਾ ਸਕਦੇ ਹੋ। ਜਲਦੀ ਜਲਦੀ ਬਣ ਗਈਆਂ ਸੀ ਸਾਡੀਆਂ namkin sevaiyan। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੂਗੀ, ਲਾਈਕ ਕਰਿਓ। Bye bye.